ਡੀਲਰ।
ਵੀ ਮੰਨ ਲਓ ਮੇਰਾ ਕਿੱਲਾ ਗੋਭੀ ਦਾ ਲਾਇਆ ਤਾਂ ਮੇਰੇ ਕੋਲ ਗੋਭੀ ਮੇਰੀ ਇੱਥੇ ਮਨਿਆਲੇ ਵਾਲੇ ਵਿਕਦੀ ਨਹੀਂ, ਤਾਂ ਮੈਂ ਗੋਭੀ ਵੇਚਣੀ ਚਾਹੁੰਦਾ।
ਵਿਕਦੀ ਨਹੀਂ, ਗੋਭੀ ਵੇਚਣੀ ਚਾਹੁੰਦੇ ਹੋ ਤੁਸੀਂ, ਉਸ ਐਪ ਤੇ ਰਜਿਸਟਰ ਹੋ ਗਏ।
ਜੀ। ਬਹੁਤ ਵਾਰੀ ਦੇਖਿਆ, ਹੁਣ ਸਾਡੇ ਦੇਸ਼ ਦੇ ਵਿੱਚ ਹੀ ਮੌਸਮ ਕਈ ਤਰ੍ਹਾਂ ਦੇ ਆ।
ਤਰ੍ਹਾਂ ਦੇ ਆ।
ਜਦੋਂ ਨਾਗਪੁਰ ਦੇ ਵਿੱਚ ਸੰਤਰੇ ਆਮ ਹੁੰਦੇ ਆ, ਉਦੋਂ ਸਾਡੇ ਇੱਥੇ ਮਿਲਦੇ ਨਹੀਂ ਹੁੰਦੇ।
ਮਿਲਦੇ ਨਹੀਂ ਹੁੰਦੇ।
ਜਦੋਂ ਸਾਡੇ ਇੱਥੇ ਰੁਪਈਏ ਕਿਲੋ ਵਿਕਦੇ ਹੁੰਦੇ ਆ ਤੇ ਉਦੋਂ ਨਾਗਪੁਰ ਵਾਲੇ ਨਹੀਂ ਮਿਲਦੇ ਹੁੰਦੇ।
ਮਿਲਦੇ।
ਬਹੁਤ ਵਾਰ ਨਾ ਤੁਸੀਂ ਕੋਈ ਚੀਜ਼ ਸਿੱਟਣ ਚੱਲੇ ਹੁੰਦੇ ਆ ਤੇ ਉਹੀ ਚੀਜ਼ ਦੇਸ਼ ਦੇ ਦੂਸਰੇ ਕੋਨੇ ਤੇ ਕਿਸੇ ਵੀ ਕੀਮਤ ਤੇ ਮਿਲ ਨਹੀਂ ਰਹੀ ਹੁੰਦੀ, ਤੇ ਬਹੁਤ ਵਾਰ ਤੁਸੀਂ ਕਿਸੇ ਵੀ ਕੀਮਤ ਤੇ ਕੋਈ ਚੀਜ਼ ਭਾਲਦੇ ਫਿਰਦੇ ਹੁੰਦੇ ਆ ਤਾਂ ਦੇਸ਼ ਦੇ ਦੂਸਰੇ ਕੋਨੇ ਤੇ ਉਹੀ ਚੀਜ਼ ਕਿਸੇ ਸੜਕ ਤੇ ਰੁਲਦੀ ਫਿਰਦੀ ਹੁੰਦੀ ਆ। ਮਸਲਾ ਇਹ ਦੋਨਾਂ ਚੀਜ਼ਾਂ ਦਾ, ਚੀਜ਼ ਵਾਲੇ ਦਾ ਤੇ ਖਰੀਦਣ ਵਾਲੇ ਦਾ, ਨੁਕਸਾਨ ਕਿੱਥੇ ਹੁੰਦਾ ਕਿ ਦੋਨਾਂ ਨੂੰ ਕੋਈ ਮਿਲਾ ਨਹੀਂ ਸਕਦਾ। ਤਾਂ ਇੱਕ ਐਪਲੀਕੇਸ਼ਨ ਆ, ਪ੍ਰੋਫੈਸਰ ਚੀਮਾ ਸਾਹਿਬ ਆਪਣੇ ਕੋਲ ਆ, ਇੱਕ ਐਪਲੀਕੇਸ਼ਨ ਆ ਜਿਹਨੂੰ ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਨਾ। ਸਪੋਜ਼ ਕਰ ਲਓ ਆਪਾਂ ਕਿਸਾਨ ਆ ਤਾਂ ਆਪਾਂ ਕਿਸਾਨੀ ਨਾਲ ਸੰਬੰਧਿਤ ਗੱਲ ਕਰਦੇ ਆ। ਬਹੁਤ ਵਾਰ ਕੀ ਹੁੰਦਾ ਕਿ ਯਾਰ ਸਾਡੇ ਸੰਤਰੇ ਨਹੀਂ ਵਿਕਦੇ ਹੁੰਦੇ, ਤਾਂ ਦੇਸ਼ ਦੇ ਕਿਸੇ ਕੋਨੇ ਉਹੀ ਸੰਤਰੇ ਬਲੈਕ ਮਿਲਦੇ ਹੁੰਦੇ ਆ। ਬਹੁਤ ਵਾਰ ਸਾਡੇ ਟਮਾਟਰ ਨਹੀਂ ਵਿਕਦੇ ਹੁੰਦੇ, ਤਾਂ ਦੇਸ਼ ਦੇ ਦੂਸਰੇ ਕੋਨੇ ਉਹੀ ਬਲੈਕ ਵਿਕਦੇ ਹੁੰਦੇ ਆ। ਠੀਕ ਹੈ ਕਿ ਨਹੀਂ? ਬਹੁਤ ਵਾਰ ਦੇਸ਼ ਦੇ ਦੂਸਰੇ ਕੋਨੇ ਕੋਈ ਚੀਜ਼ ਇੰਨੀ ਕੁ ਸਸਤੀ ਮਿਲ ਰਹੀ ਹੁੰਦੀ ਆ ਕਿ ਸਾਡੇ ਉੱਥੇ ਆਉਂਦੀ ਕੋਈ ਨਹੀਂ ਹੁੰਦੀ। ਤਾਂ ਉਹ ਸਾਰੀ ਚੀਜ਼ ਦਾ ਇੱਕ ਵਿਚਾਲੇ ਕੋਈ ਵਪਾਰੀ, ਕੋਈ ਸਾਰੇ ਕਾਸੇ ਨੂੰ ਹਟਾ ਕੇ ਇੱਕ ਐਪਲੀਕੇਸ਼ਨ ਆ ਜਿਹੜੀ ਤੁਹਾਡੇ ਫੋਨ 'ਚ ਆਊਗੀ, ਤੁਸੀਂ ਉਹਨੂੰ ਡਾਊਨਲੋਡ ਕਰਨਾ ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਹਾਡੀ ਚੋਇਸ ਦੀ ਚੀਜ਼ ਆ ਉਹ ਕਿੱਥੋਂ ਮਿਲ ਸਕਦੀ ਆ ਤੇ ਜਿਹੜੀ ਚੀਜ਼ ਤੁਸੀਂ ਸਿੱਟਣ ਜਾ ਰਹੇ ਆ ਉਹ ਕਿੱਥੇ ਵਿਕ ਸਕਦੀ ਆ। ਆਪਣੇ ਨਾਲ ਗੱਲਬਾਤ ਕਰਨਗੇ ਚੀਮਾ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਐਵੇਂ ਹੀ ਆ ਨਾ ਜਿਵੇਂ ਮੈਂ ਆਖਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਦੱਸਿਆ ਤੁਸੀਂ।
ਬਸ ਠੀਕ ਆ ਨਾ। ਤੇ ਹੁਣ ਮੈਨੂੰ ਐਂ ਦੱਸੋ ਵੀ ਇਹ ਐਪਲੀਕੇਸ਼ਨ ਦਾ ਪਹਿਲਾਂ ਤਾਂ ਨਾਂ ਕੀ ਆ ਤੇ ਕੋਈ ਬੰਦਾ ਇਹਦੇ ਤੋਂ ਫਾਇਦਾ ਕੀ ਕੀ, ਕਿਹੜੀ ਕਿਹੜੀ ਚੀਜ਼ ਦੇ ਵਿੱਚ ਇਹ ਤੋਂ ਫਾਇਦਾ ਲੈ ਸਕਦਾ? ਫਸਲਾਂ ਦਾ ਤਾਂ ਮੈਂ ਗੱਲ ਕਰਤੀ ਕਿਉਂਕਿ ਕਿਸਾਨਾਂ ਨਾਲ ਸੰਬੰਧਿਤ ਹੈ, ਬਾਕੀ ਕਿਹੜਾ ਬੰਦਾ ਫਾਇਦਾ ਲੈ ਸਕਦਾ?
ਸੰਬੰਧਿਤ ਹੈ। ਵੀਰ ਜੀ, ਇਹ ਜਿਹੜੀ ਐਪ ਹੈ, ਇਸ ਐਪ ਦਾ ਨਾਮ ਹੈ ਕਿਸਾਨ ਗੇਟਵੇ।
ਹਾਂ, ਜਿਹੜੀ ਤੁਸੀਂ ਮਤਲਬ ਹੁਣੇ ਹੀ ਕਿਸਾਨ ਗੇਟਵੇ ਹੈਗਾ ਤੇ ਇਹ ਪਲੇ ਸਟੋਰ ਤੋਂ ਮਿਲਦੀ ਹੈ।
ਹਾਂਜੀ, ਪਲੇ ਸਟੋਰ ਤੇ ਅਵੇਲੇਬਲ ਹੈ ਜੀ।
ਜੇ ਹੁਣ ਐਪਲ ਤੇ ਵੀ ਸਰਚ ਕਰੋਗੇ ਤਾਂ ਆਈ ਚੁੱਕੀ ਉੱਥੇ ਵੀ ਜੀ, ਜਦੋਂ ਤੱਕ ਇਹ ਵੀਡੀਓ ਪਊਗੀ ਉਦੋਂ ਤੱਕ ਆ ਚੁੱਕੀ ਹੋਊਗੀ ਜੀ।
ਆਈ ਚੁੱਕੀ ਵੈਸੇ, ਆ ਚੁੱਕੀ ਹੋਏਗੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹ ਹੋ ਗਈ ਆ ਐਪਲੀਕੇਸ਼ਨ।
ਹਾਂਜੀ,
ਐਪਲੀਕੇਸ਼ਨ ਮੈਂ ਕਰ ਲਈ ਹੈ ਡਾਊਨਲੋਡ, ਜਿਵੇਂ ਸਕਰੀਨ ਤੇ ਦਰਸ਼ਕਾਂ ਨੂੰ ਦਿਖ ਰਿਹਾ ਤਾਂ ਡਾਊਨਲੋਡ ਹੋ ਚੁੱਕੀ ਹੈ।
ਹੋ ਚੁੱਕੀ ਹੈ।
ਉਸ ਤੋਂ ਬਾਅਦ ਕੀ ਕਰਨਾ ਕਿਸੇ ਵੀ ਬੰਦੇ ਨੇ?
ਐਪਲੀਕੇਸ਼ਨ ਡਾਊਨ ਕਰਨ ਤੋਂ ਬਾਅਦ ਜੀ ਤੁਸੀਂ ਇਹਦੇ ਵਿੱਚ ਰਜਿਸਟਰ ਕਰਨਾ ਹੈ।
ਜੀ।
ਰਜਿਸਟਰ ਕਰਨ ਵਾਸਤੇ ਇਹਦੇ ਵਿੱਚ ਦੋ ਆਪਸ਼ਨਾਂ ਨੇ।
ਜੀ।
ਇੱਕ ਹੈਗਾ ਐਜ਼ ਏ ਫਾਰਮਰ, ਬਾਕੀ ਆਪਸ਼ਨਾਂ ਨੇ as a dealer, ਐਜ਼ ਏ ਵੇਚਣ ਵਾਲਾ, ਸਰਵਿਸ ਪ੍ਰੋਵਾਈਡ ਕਰਨ ਵਾਲਾ, ਠੀਕ ਹੈ, ਅਲੱਗ-ਅਲੱਗ ਕੈਟਾਗਰੀਆਂ ਨੇ।
ਜੀ। ਜੀ ਜੀ ਜੀ
ਤੁਸੀਂ ਜਿਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ ਹੋ ਇਸ ਐਪ ਤੇ, ਤੁਸੀਂ ਉਸ ਤਰੀਕੇ ਨਾਲ ਰਜਿਸਟਰ ਹੋਵੋਗੇ, ਠੀਕ ਹੈ।
ਜੀ ਜੀ ਜੀ
ਜੇ ਤੁਸੀਂ ਕਿਸਾਨ ਹੋ, ਤੁਸੀਂ ਕੁਝ ਖਰੀਦਣਾ ਚਾਹੁੰਦੇ ਹੋ, ਤਾਂ ਤੁਸੀਂ ਬਤੌਰ ਕਿਸਾਨ ਇਸ ਐਪ ਤੇ ਰਜਿਸਟਰ ਕਰੋਗੇ, ਠੀਕ ਹੈ।
ਜੀ
ਉਹਦੇ ਲਈ ਤਾਂ ਇਹ ਹੋ ਗਿਆ, ਆਪਾਂ ਪਹਿਲਾਂ ਕਿਸਾਨਾਂ ਦੀ ਗੱਲ ਕਰ ਲੈਂਦੇ ਹਾਂ ਕਿ ਐਪ ਤੇ ਰਜਿਸਟਰ ਹੋਣ ਤੋਂ ਬਾਅਦ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਚਾਹੇ ਉਹਨਾਂ ਨੇ ਕਿਰਾਏ ਤੇ ਲੈਣੀ ਹੈ, ਚਾਹੇ ਉਹਨਾਂ ਨੇ ਖਰੀਦਣੀ ਹੈ, ਉਹਦੇ ਵਿੱਚ ਬੀਜ ਹੋ ਸਕਦੇ ਨੇ, ਠੀਕ ਹੈ ਜੀ, ਆਪਣਾ ਪੈਸਟੀਸਾਈਡ ਹੋ ਸਕਦੇ ਨੇ, ਸੰਦ, ਟਰੈਕਟਰ, ਟਾਇਰ, ਹਰ ਤਰ੍ਹਾਂ ਦੀ ਚੀਜ਼ ਹੈ ਜਿਹੜੀ ਇਹਦੇ ਤੇ ਅਵੇਲੇਬਲ ਹੋਏਗੀ, ਠੀਕ ਹੈ।
ਜੀ ਜੀ। ਸੰਦ। ਜੀ
ਉਹਦੇ ਉਹਨਾਂ ਨੂੰ ਫੋਨ ਨੰਬਰ ਮਿਲਣਗੇ, ਸਾਰੀ ਜਾਣਕਾਰੀ ਮਿਲੇਗੀ।
ਜੀ।
ਦੂਸਰੀ ਚੀਜ਼ ਆ ਗਈ ਐਜ਼ ਏ ਸਰਵਿਸ ਪ੍ਰੋਵਾਈਡਰ ਜਾਂ ਕਹਿ ਲਓ ਐਜ਼ ਏ ਡੀਲਰ।
ਵੀ ਮੰਨ ਲਓ ਮੇਰਾ ਕਿੱਲਾ ਗੋਭੀ ਦਾ ਲਾਇਆ ਤਾਂ ਮੇਰੇ ਕੋਲ ਗੋਭੀ ਮੇਰੀ ਇੱਥੇ ਮਨਿਆਲੇ ਵਾਲੇ ਵਿਕਦੀ ਨਹੀਂ, ਤਾਂ ਮੈਂ ਗੋਭੀ ਵੇਚਣੀ ਚਾਹੁੰਦਾ।
ਵਿਕਦੀ ਨਹੀਂ, ਗੋਭੀ ਵੇਚਣੀ ਚਾਹੁੰਦੇ ਹੋ, ਤੁਸੀਂ ਉਸ ਐਪ ਤੇ ਰਜਿਸਟਰ ਹੋ ਗਏ, ਤੁਸੀਂ ਉਹਦੇ ਵਿੱਚ ਆਪਣੀ ਐਡ ਪਾਤੀ ਕਿ ਮੇਰੇ ਕੋਲ ਕਿੱਲਾ ਗੋਭੀ ਦਾ ਲੱਗਿਆ ਹੋਇਆ, ਆਹ ਆਹ ਫਸਲ ਹੈ, ਉਹਦੀਆਂ ਨਾਲ ਦੋ ਫੋਟੋਆਂ ਪਾਤੀਆਂ, ਠੀਕ ਹੈ, ਵੀ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਅਵੇਲੇਬਲ ਹੈ।
ਜੀ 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 ਜੀ
ਹੁਣ ਤੁਹਾਡੇ ਕੋਲ ਦੋ ਆਪਸ਼ਨਾਂ ਨੇ ਫਿਲਹਾਲ, ਜੇ ਆਪਾਂ ਐਪ ਤੋਂ ਬਿਨਾਂ ਗੱਲ ਕਰੀਏ, ਕਿ ਤੁਸੀਂ ਗੋਭੀ ਵੱਢੋ, ਵੱਡੀ ਛੋਟੀ ਜਿਵੇਂ ਦੀ ਹੈਗੀ ਹੈ, ਮੰਡੀ 'ਚ ਲੈ ਜਾਓ ਤੇ ਗਾਂਹ ਫਿਰ ਮੰਡੀ ਵਾਲਿਆਂ ਨੇ ਆਪਦੀ ਮਰਜ਼ੀ ਨਾਲ ਉਹਦਾ ਰੇਟ ਦੇਣਾ, ਚਾਹੇ ਸੁੱਟ ਕੇ ਆਓ, ਚਾਹੇ ਵੇਚ ਕੇ ਆਓ, ਜਿੱਦਾਂ ਮਰਜ਼ੀ ਕਰੋ।
ਜੀ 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 ਜੀ
ਦੂਜਾ ਤਰੀਕਾ ਇਹ ਹੈ ਕਿ ਤੁਸੀਂ ਸਾਡੀ ਐਪ ਤੇ ਰਜਿਸਟਰ ਹੋ ਕੇ ਤੁਸੀਂ ਆਪਣਾ ਸਾਰੀ ਡਿਟੇਲ ਹੈ ਜਿਹੜੀ ਉੱਥੇ ਪਾਤੀ, ਠੀਕ ਹੈ।
ਜੀ
ਇਹ ਐਪ ਹੈ ਜਿਹੜੀ ਪੈਨ ਇੰਡੀਆ ਵਰਕਿੰਗ ਕਰੇਗੀ, ਠੀਕ ਹੈ।
ਜੀ
ਹਜੇ ਟਿਲ ਡੇਟ ਸਿਰਫ ਪੰਜਾਬ 'ਚ ਕੰਮ ਕਰ ਰਹੀ ਹੈ, ਪਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਪੈਨ ਇੰਡੀਆ ਵਰਕ ਕਰੇਗੀ।
ਜੀ
ਤੁਸੀਂ ਆਪਣੀ ਐਡਵਰਟਾਈਜ਼ਮੈਂਟ ਉੱਥੇ ਪਾਤੀ, ਚੰਡੀਗੜ੍ਹ ਜਾਂ ਪਟਿਆਲੇ ਸ਼ਹਿਰ ਦੇ ਵਿੱਚ ਕੋਈ ਕੈਟਰ ਹੈ, ਠੀਕ ਹੈ ਜੀ, ਜਿਹਨੂੰ ਗੋਭੀ ਦੀ ਜ਼ਰੂਰਤ ਹੈ, ਫਰੈਸ਼ ਗੋਭੀ ਦੀ ਜ਼ਰੂਰਤ ਹੈ, ਉਹ ਕੋਈ ਇੱਦਾਂ ਦੀ ਸਪੈਸ਼ਲ ਡਿਸ਼ ਬਣਾਉਣੀ ਚਾਹੁੰਦਾ, ਠੀਕ ਹੈ, ਜਾਂ ਕੋਈ ਚਾਈਨੀਜ਼ ਖਾਣੇ ਦੇ ਵਿੱਚ ਪਾਉਣਾ, ਤਾਂ ਉਹਨੇ ਐਪ ਤੋਂ ਖੋਲ੍ਹ ਕੇ ਤੁਹਾਡੀ ਸਾਰੀ ਡਿਟੇਲ ਉਹਦੇ ਕੋਲ ਪਹੁੰਚ ਜਾਣੀ ਆ।
ਜੀ। ਹੂੰ ਹੂੰ ਹੂੰ
ਉਹਨੇ ਤੁਹਾਡੇ ਨਾਲ ਸੰਪਰਕ ਕਰਨਾ ਕਿ ਵੀਰੇ ਕੀ ਗੋਭੀ ਦਾ ਹਿਸਾਬ ਕਿਤਾਬ ਹੈ, ਤੁਹਾਡੀ ਆਪਸ 'ਚ ਡੀਲ ਹੋ ਜਾਣੀ ਆ।
ਹੂੰ
ਦੇਖੋ ਕਿਸਾਨ ਨੂੰ ਫਾਇਦਾ ਕੀ ਹੋਇਆ ਕਿ ਉਹਦੀ ਗੋਭੀ ਹੈ ਜਿਹੜੀ ਬਹੁਤ ਵਧੀਆ ਰੇਟ ਤੇ ਵਿਕ ਗਈ।
ਹੂੰ ਹੂੰ
ਦੂਸਰੇ ਲੈਣ ਵਾਲੇ ਬੰਦੇ ਨੂੰ ਕੀ ਫਾਇਦਾ ਹੋਇਆ ਕਿ ਉਹਨੂੰ ਮਾਰਕੀਟ ਰੇਟ ਨਾਲੋਂ ਘੱਟ ਰੇਟ ਤੇ ਨਾਲੇ ਫਰੈਸ਼ ਸਬਜ਼ੀ ਮਿਲ ਗਈ। ਤਾਂ ਸਾਡੀ ਜਿਹੜੀ ਐਪ ਹੈ ਇਹ ਇੱਕ ਪਲੇਟਫਾਰਮ ਹੈ ਜਿਹੜੀ ਕਿਸਾਨੀ ਨੂੰ ਤੇ ਉਪਭੋਗਤਾਵਾਂ ਨੂੰ ਆਪਸ ਦੇ ਵਿੱਚ ਮਿਲਾਉਣ ਦਾ ਕੰਮ ਕਰਦੀ ਹੈ।
ਹੂੰ ਹੂੰ ਹੂੰ। ਆਪਾਂ ਬਹੁਤ ਬਹੁਤ ਵਾਰੀ ਦੇਖਿਆ, ਹੁਣ ਸਾਡੇ ਦੇਸ਼ ਦੇ ਵਿੱਚ ਹੀ ਮੌਸਮ ਕਈ ਤਰ੍ਹਾਂ ਦੇ ਆ।
ਤਰ੍ਹਾਂ ਦੇ ਆ।
ਜਦੋਂ ਨਾਗਪੁਰ ਦੇ ਵਿੱਚ ਸੰਤਰੇ ਆਮ ਹੁੰਦੇ ਆ, ਉਦੋਂ ਸਾਡੇ ਇੱਥੇ ਮਿਲਦੇ ਨਹੀਂ ਹੁੰਦੇ।
ਮਿਲਦੇ ਨਹੀਂ ਹੁੰਦੇ,
ਜਦੋਂ ਸਾਡੇ ਇੱਥੇ ਰੁਪਈਏ ਕਿਲੋ ਵਿਕਦੇ ਹੁੰਦੇ ਆ ਤੇ ਉਦੋਂ ਨਾਗਪੁਰ ਵਾਲੇ ਨਹੀਂ ਮਿਲਦੇ ਹੁੰਦੇ, ਹਨਾ?
ਮਿਲਦੇ ਹੁੰਦੇ, ਬਿਲਕੁਲ
ਤਾਂ ਮਤਲਬ ਕਿਸਾਨ ਇਹਦਾ ਦੋਨੇ ਤਰ੍ਹਾਂ ਨਾਲ ਫਾਇਦਾ ਲੈ ਸਕਦਾ, ਖਰੀਦਣ ਵੇਲੇ ਵੀ ਤੇ ਵੇਚਣ ਵੇਲੇ ਵੀ।
ਦੋਨੇ ਤਰ੍ਹਾਂ ਨਾਲ ਵੇਚਣ ਵਾਲੇ, ਬਿਲਕੁਲ ਹਰ ਬੰਦਾ, ਹਰ ਬੰਦਾ।
ਇਕੱਲਾ ਕਿਸਾਨ ਨਹੀਂ, ਹਰ ਬੰਦਾ ਵੀ। ਇਕੱਲਾ ਕਿਸਾਨ ਕਹਿ ਕੇ ਮੇਰੇ ਹਿਸਾਬ ਨਾਲ ਆਪਾਂ ਸੀਮਾ
ਇਹਦੀ ਹਾਂ ਬਾਉਂਡਰੀਆਂ ਆਪਾਂ ਇਹਨੂੰ ਛੋਟੀਆਂ ਕਰ ਰਹੇ ਹਾਂ।
ਛੋਟੀਆਂ ਕਰ ਰਹੇ ਹਾਂ।
ਇਹ ਐਪ ਹਰ ਇੱਕ ਬੰਦੇ ਵਾਸਤੇ ਹੈ।
ਪਰ ਇੱਕ ਹੋ ਗਿਆ ਕਿ ਇਹ ਹੋ ਗਈ ਐਪਲੀਕੇਸ਼ਨ ਡਾਊਨਲੋਡ, ਪਰ ਐਪਲੀਕੇਸ਼ਨਾਂ ਦੇ ਵਿੱਚ ਇੱਕ ਹੋਰ ਵੀ ਚੱਕਰ ਆ।
ਹੂੰ
ਬਹੁਤ ਵਾਰ ਐਪਲੀਕੇਸ਼ਨਾਂ ਤੇ ਲੋਕ ਡਾਊਟ ਕਰਦੇ ਆ ਕਿ ਜੀ ਸਾਡਾ ਡਾਟਾ ਚੋਰੀ ਕਰ ਲੈਂਦੀਆਂ ਐਪਲੀਕੇਸ਼ਨਾਂ, ਇਹ ਸਾਡੀ ਗੈਲਰੀ ਨੂੰ ਕਹਿੰਦੀਆਂ ਕਿ ਸਾਨੂੰ ਦਿਖਾਓ ਤੇਰੇ ਗੈਲਰੀ 'ਚ ਕੀ ਆ।
ਦਿਖਾਓ।
ਉਹ ਮਤਲਬ ਇਹ ਐਪ ਐਵੇਂ ਸੁਰੱਖਿਅਤ ਆ ਕਿ ਕੋਈ ਭੈਣ ਭਾਈ ਡਾਊਨਲੋਡ ਕਰਦਾ ਤੇ ਉਹਦਾ ਡਾਟਾ ਕੋਈ ਇਹ ਕੋਈ ਪ੍ਰਮਾਣਿਤ ਹੈ ਸਰਕਾਰ ਵੱਲੋਂ, ਕਿਵੇਂ ਆ ਇਹ?
ਬਿਲਕੁਲ ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਇਹ ਐਪ ਹੈ ਜਿਹੜੀ ਬੈਂਗਲੌਰ ਦੇ ਵਿੱਚ ਕਿਸਾਨ ਗੇਟਵੇ ਨਾਮ ਦੀ ਕੰਪਨੀ ਹੈ, ਉਹਨਾਂ ਦਾ ਸਟਾਰਟਅਪ ਹੈ।
ਜੀ ਜੀ।
ਜਿਹੜੇ ਇਹਦੇ ਡਾਇਰੈਕਟਰ ਨੇ, ਠੀਕ ਹੈ, ਉਹ ਆਪਣੇ ਪੰਜਾਬ ਦੇ ਨੇ, ਪੰਜਾਬ 'ਚ ਜੰਮੇ ਪਲੇ ਨੇ।
ਜੀ
ਐਟ ਪ੍ਰੈਜ਼ੈਂਟ ਹੁਣ ਉਹ ਬੈਂਗਲੌਰ ਉਹਨਾਂ ਦੀ ਉੱਥੇ ਬਿਜ਼ਨਸ ਸੈਟਅਪ ਹੈ।
ਜੀ ਜੀ।
ਪ੍ਰੋਪਰ ਜਿਹੜੀ ਟੈਕਨੀਕਲੀ ਜਿਹੜੇ ਸਾਊਂਡ ਬੰਦੇ ਨੇ, ਜਿਨ੍ਹਾਂ ਦਾ 20-25 ਸਾਲ ਦਾ ਤਜਰਬਾ ਹੈ, ਅਸੀਂ ਉਹਨਾਂ ਨੂੰ ਰਿਕਰੂਟ ਕੀਤਾ ਹੋਇਆ ਆਪਣੀ ਕੰਪਨੀ ਦੇ ਵਿੱਚ, ਠੀਕ ਹੈ।
ਜੀ ਜੀ।
ਇੱਕ ਵੈਲ ਮੈਨੇਜਡ ਕੰਪਨੀ ਹੈ ਜਿਹੜੀ ਇਸ ਟੀਮ ਹੈ ਜਿਹੜੀ ਇਸ ਐਪ ਦੇ ਉੱਤੇ ਕੰਮ ਕਰ ਰਹੀ ਹੈ।
ਜੀ।
ਪੂਰੀ ਤਰ੍ਹਾਂ ਨਾਲ ਡਾਟਾ ਸਿਕਿਉਰ ਹੈ।
ਜੀ।
ਜਦੋਂ ਕੋਈ ਇਨਸਾਨ ਕੋਈ ਵੀ ਇਸ ਐਪ ਨੂੰ ਡਾਊਨਲੋਡ ਕਰਦਾ ਹੈ ਤਾਂ ਸਾਡੀ ਐਪ ਹੈ ਜਿਹੜੀ ਕਿਸੇ ਤਰ੍ਹਾਂ ਦਾ ਕੋਈ ਐਕਸੈਸ ਨਹੀਂ ਮੰਗਦੀ। ਸਿਰਫ ਉਹਨੇ ਮੋਬਾਈਲ ਨੰਬਰ ਦੇਣਾ, OTP ਲੈ ਕੇ ਲੌਗਇਨ ਕਰ ਲੈਣਾ।
ਜੀ।
ਹਾਂ, ਜਦੋਂ ਉਹਨੇ ਕੁਝ ਵੇਚਣ ਵਾਸਤੇ ਪੋਸਟ ਪਾਉਣੀ ਆ, ਫਿਰ ਕੈਮਰੇ ਦਾ ਐਕਸੈਸ ਮੰਗਿਆ ਜਾਏਗਾ, ਨਹੀਂ ਅਦਰਵਾਈਜ਼ ਕੋਈ ਕੰਟੈਕਟ ਦਾ ਕਿਸੇ ਤਰ੍ਹਾਂ ਦਾ ਕੋਈ ਐਕਸੈਸ ਨਹੀਂ ਮੰਗਿਆ ਜਾਂਦਾ।
ਜੀ ਜੀ ਜੀ।
ਪੂਰੀ ਤਰ੍ਹਾਂ ਨਾਲ ਸੇਫ ਐਪ ਹੈ ਜਿਹੜੀ, ਤੁਸੀਂ ਇਸ ਤੇ ਯਕੀਨ ਕਰ ਸਕਦੇ ਹੋ।
ਕਰ ਸਕਦੇ ਹਾਂ।
ਜੀ ਬਿਲਕੁਲ।
ਮਤਲਬ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵਾਰ ਕੀ ਹੁੰਦਾ, ਇੱਕ ਹੋਰ ਗੱਲ ਚੀਮਾ ਸਾਹਿਬ, ਬਹੁਤ ਵਾਰ ਕੀ ਹੁੰਦਾ ਕਿ ਐਪਲੀਕੇਸ਼ਨਾਂ ਵੇਚਣ ਖਰੀਦਣ ਵਾਲੀਆਂ ਤੇ ਠੱਗ ਲੋਕ ਚਲੇ ਜਾਂਦੇ ਆ ਤੇ ਜਿਹੜੇ ਲੋਕਾਂ ਨਾਲ ਠੱਗੀ ਮਾਰ ਲੈਂਦੇ ਆ ਵੀ ਐਵੇਂ ਪਾਤੀ ਜੀ ਆਹ ਹੈਗਾ ਜੀ ਸਕੂਟਰ ਵਿਕਾਊ ਆ, ਫੌਜੀ ਸਾਹਿਬ ਦੀ ਹੋ ਗਈ ਆ ਬਦਲੀ ਤੇ ਹੁਣ ਅਸੀਂ 5000 ਰੁਪਏ ਦਾ ਦੇ ਦਿਆਂਗੇ।
ਠੱਗੀ ਮਾਰ ਲੈਂਦੇ, ਬਿਲਕੁਲ। ਹਾਂ, ਫੌਜੀ ਦੀਆਂ ਬੜੀਆਂ ਐਡਾਂ ਚੱਲਦੀਆਂ, ਦੇ ਦਿਆਂਗੇ।
ਉਹਦੇ ਲਈ ਤੁਹਾਡੇ ਕੋਲ ਕੀ ਸਿਕਿਉਰਿਟੀ ਆ?
ਹਾਂ ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੀਆਂ ਆਨਲਾਈਨ ਬਹੁਤ ਠੱਗੀਆਂ ਚੱਲ ਰਹੀਆਂ ਨੇ।
ਹੂੰ ਹੂੰ
ਦੇਖੋ, ਉਹਦੇ ਲਈ ਅਸੀਂ ਜਿਹੜਾ ਪਹਿਲਾ ਪ੍ਰਾਇਮਰੀ ਫਿਲਟਰ ਇਹਦੇ ਤੇ ਇਹ ਲਗਾਇਆ ਹੋਇਆ ਹੈ ਕਿ ਕੋਈ ਵੀ ਬੰਦਾ ਆਪਣੀ ਜਦੋਂ ਐਡ ਪਾਉਂਦਾ ਹੈ ਐਪ ਤੇ, ਬਹੁਤੀਆਂ ਐਪ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਐਡ ਕਲਿੱਕ ਕੀਤੀ ਤੇ ਤੁਹਾਡੀ ਐਡ ਹੈ ਜਿਹੜੀ ਉਸ ਐਪ ਤੇ ਸ਼ੋਅ ਹੋਣ ਲੱਗ ਗਈ।
ਜੀ ਜੀ।
ਸਾਡਾ ਪ੍ਰੋਸੈਸ ਇੱਦਾਂ ਨਹੀਂ ਹੈ।
ਹੂੰ
ਜਿਵੇਂ ਵੀ ਕੋਈ ਯੂਜ਼ਰ ਆਪਣੀ ਐਡ ਹੈ ਜਿਹੜੀ ਪਾਉਣੀ ਚਾਹੂਗਾ, ਜਦੋਂ ਉਹਨੇ ਪੋਸਟ ਤੇ ਕਲਿੱਕ ਕਰਤਾ ਤਾਂ ਉਹਦੀ ਰਿਕੁਐਸਟ ਹੈ ਜਿਹੜੀ ਸਾਡੀ ਟੀਮ ਕੋਲ ਜਾਏਗੀ।
ਜੀ।
ਜਿੰਨਾ ਚਿਰ ਸਾਡੀ ਟੀਮ ਉਹਨੂੰ ਵੈਰੀਫਾਈ ਕਰਕੇ ਅਪਰੂਵ ਨਹੀਂ ਕਰਦੀ, ਉਨਾ ਚਿਰ ਤੱਕ ਉਹਦੀ ਐਡ ਹੈ ਜਿਹੜੀ ਐਪ ਤੇ ਸ਼ੋਅ ਨਹੀਂ ਹੋਏਗੀ।
ਹੂੰ ਅੱਛਾ ਜੀ।
ਹਾਂਜੀ, ਸਾਡੀ ਟੀਮ ਪਹਿਲਾਂ ਉਹਨੂੰ ਵੈਰੀਫਾਈ ਕਰੇਗੀ ਕਿ ਇਹ ਜਿਹੜੀ ਐਡ ਸਹੀ ਹੈ, ਇਹਦੇ ਰੇਟ ਜਾਇਜ਼ ਨੇ, ਕਿਸੇ ਤਰ੍ਹਾਂ ਦਾ ਕੋਈ ਫਰਾਡ ਤਾਂ ਨਹੀਂ ਹੈ।
ਹੂੰ ਜੀ।
ਵੈਰੀਫਾਈ ਕਰਨ ਉਪਰੰਤ ਫਿਰ ਉਹ ਐਡ ਹੈ ਜਿਹੜੀ ਐਪ ਦੇ ਉੱਤੇ ਸ਼ੋਅ ਹੋਣ ਲੱਗੇਗੀ।
ਹਾਂ, ਮਤਲਬ ਬਕਾਇਦਾ ਇਸ ਗੱਲ ਲਈ ਟੀਮ ਆਪਣੇ ਕੋਲੇ, ਆਪਾਂ ਡਿਟੈਕਟ ਕਰਾਂਗੇ ਉਹਨੂੰ ਕਿ ਇਹ ਬੰਦਾ ਫਰਾਡ ਤਾਂ ਨਹੀਂਗਾ, ਹਨਾ?
ਟੀਮ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ
ਤੇ ਨੰਬਰ 2 ਤੇ ਜਿਹੜਾ ਬੰਦਾ ਮੰਨ ਕੇ ਚਲੋ ਕੱਲ ਨੂੰ ਵੀ ਕੋਈ ਫਰਾਡ ਨਿਕਲਦਾ ਤੇ ਸਾਡੇ ਕੋਲੇ ਉਹਦਾ ਡਾਟਾ ਹੈਗਾ ਕਿ ਇਹ ਬੰਦਾ ਕਿੱਥੋਂ ਸੀ, ਕੌਣ ਸੀਗਾ, ਇਹ ਤੁਹਾਡੇ ਕੋਲੇ ਹੈਗਾ।
ਬਿਲਕੁਲ, ਕੌਣ ਸੀਗਾ, ਹਾਂਜੀ
ਠੀਕ ਆ ਵੀ ਬਕਾਇਦਾ ਤੁਸੀਂ ਉਹਦੇ ਕੋਈ ਬੰਦਾ ਜੇ ਐਪ ਥਰੂ ਕੁਝ ਹੁੰਦਾ ਤਾਂ ਉਹਦਾ ਡਾਟਾ ਲੈ ਸਕਦਾ ਤੁਹਾਡੇ ਤੋਂ।
ਵੀ ਜੇ ਬੰਦੇ ਨੂੰ ਪੁਲਿਸ ਨੂੰ ਕੱਲ੍ਹ ਨੂੰ ਸ਼ਿਕਾਇਤ ਵੀ ਕਰਨੀ ਪੈ ਜਾਵੇ, ਕੋਈ ਬੰਦਾ ਕੋਈ ਉਹੋ ਜਿਹੀ ਗੱਲਬਾਤ ਕਰ ਜਾਂਦਾ ਬਾਈ ਚਾਂਸ, ਹਨਾ?
ਕਰ ਜਾਂਦਾ, ਉਹ IP address ਦੇ ਨਾਲ ਫਿਰ ਉਹ ਟਰੈਕ ਹੋ ਜਾਂਦਾ ਜੀ ਕਿੱਥੇ ਉਹਨੇ ਐਪ ਡਾਊਨਲੋਡ ਕੀਤੀ ਹੈ।
ਹਾਂ ਜੀ
ਵੈਸੇ ਤਾਂ ਇਸ ਤਰ੍ਹਾਂ ਦੀ ਪੋਸਟ ਹੈ ਜਿਹੜੀ ਅਸੀਂ ਪੈਣ ਹੀ ਨਹੀਂ ਦਿਆਂਗੇ, ਕਿਉਂਕਿ ਪ੍ਰੋਪਰ ਟੀਮ 24x7 ਜਿਹੜੀ ਸਾਡੀ ਹੈ, ਬੈਕ ਐਂਡ ਟੀਮ ਹੈ ਜਿਹੜੀ ਕੰਮ ਕਰਦੀ ਹੈ।
ਜੀ ਜੀ
ਕੋਈ ਵੀ ਪੋਸਟ ਹੈ ਉਹ ਚੈੱਕ ਕਰਕੇ ਅਪਰੂਵ ਕਰਨਗੇ, ਫੇਰ ਹੀ ਸ਼ੋਅ ਹੋਏਗੀ।
ਜੀ। ਕਿੰਨੀਆਂ ਕੈਟਾਗਰੀਆਂ ਜੀ ਇਹਦੇ ਵਿੱਚ? ਆਪਾਂ ਕਿੰਨੀਆਂ, ਮਤਲਬ ਆਪਾਂ ਕੀ ਕੀ ਹੁਣ ਤੱਕ ਕੀ ਉਪਲਬਧ ਆ ਇਹਦੇ ਵਿੱਚ? ਜੇ ਮੰਨ ਲਓ ਮੈਂ ਐਪ ਨੂੰ ਡਾਊਨਲੋਡ ਕਰਦਾ ਤਾਂ ਕਿੰਨੀਆਂ ਕੈਟਾਗਰੀਆਂ ਹੋਣਗੀਆਂ ਇਹਦੇ ਵਿੱਚ?
ਦੇਖੋ ਜੀ, ਹੁਣ ਤੱਕ ਇਹਦੇ ਵਿੱਚ ਕਾਫੀ ਕੈਟਾਗਰੀਜ਼ ਆ ਚੁੱਕੀਆਂ ਨੇ, ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਐਡ ਹੁੰਦੀਆਂ ਰਹਿਣਗੀਆਂ।
ਜੀ
ਹੁਣ ਕਿਸਾਨੀ ਦੇ ਵਿੱਚ ਜਿਵੇਂ ਕਹਿ ਲਓ ਤੁਸੀਂ ਟਰੈਕਟਰ ਦੀ ਹੋ ਗਈ, ਠੀਕ ਹੈ ਜੀ, ਪਸ਼ੂਆਂ ਦੀ ਹੋ ਗਈ, ਫੀਡ ਦੀ, ਹਾਂਜੀ, ਨਵੇਂ ਪੁਰਾਣੇ ਟਰੈਕਟਰਾਂ ਦੀ, ਠੀਕ ਹੈ ਜੀ, ਪਸ਼ੂ ਵੇਚਣ ਖਰੀਦਣ ਦੀ ਹੋ ਗਈ, ਠੀਕ ਹੈ, ਉਹਨਾਂ ਦੀ ਫੀਡ, ਚਾਰਾ ਹੋ ਗਿਆ, ਪਰਾਲੀ ਹੋ ਗਈ, ਠੀਕ ਹੈ, ਪੈਸਟੀਸਾਈਡ ਹੋ ਗਏ, ਬੀਜ ਹੋ ਗਏ।
ਜੀ, ਟਰੈਕਟਰ ਹੋ ਗਏ, ਨਵੇਂ ਪੁਰਾਣੇ ਟਰੈਕਟਰ। ਜੀ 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 ਜੀ
ਲਗਭਗ ਤੁਸੀਂ ਇਹ ਕਹਿ ਸਕਦੇ ਹੋ ਕਿ ਕਿਸਾਨੀ ਨਾਲ ਸੰਬੰਧਿਤ ਹਰ ਇੱਕ ਚੀਜ਼ ਹੈ ਜਿਹੜੀ ਉਹ ਇਸ ਐਪ ਤੇ ਅਵੇਲੇਬਲ ਹੈ। ਉਹਦੇ ਜਿਹੜੇ ਸਪਲਾਇਰਸ ਨੇ ਉਸ ਐਪ ਤੇ ਲਿਸਟਡ ਨੇ।
ਜੀ। ਕਿਸਾਨੀ ਤੋਂ ਇਲਾਵਾ?
ਕਿਸਾਨੀ ਤੋਂ ਇਲਾਵਾ ਪ੍ਰਾਪਰਟੀ ਦਾ ਇਹਦੇ ਤੇ ਹੈਗਾ ਜੀ। ਇੱਕ ਮੇਨ ਜਿਹੜਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬੜੀ ਜਲਦੀ, ਐਂਬੂਲੈਂਸ ਸੇਵਾ।
ਜੀ ਜੀ
ਦੇਖੋ, ਜ਼ਰੂਰਤ ਹੈ।
ਜੀ, ਇਹ ਜ਼ਰੂਰਤ ਆ।
ਬਹੁਤੀ ਵਾਰੀ ਕੀ ਹੁੰਦਾ ਹੈ, ਪਿੰਡ ਦੇ ਵਿੱਚ ਰੱਬ ਨਾ ਕਰੇ ਕਿਸੇ ਨਾਲ ਕੋਈ ਦੁਰਘਟਨਾ ਹੋ ਗਈ ਤਾਂ ਉਹਨਾਂ ਕੋਲ ਐਂਬੂਲੈਂਸ ਵਾਲੇ ਦਾ ਨੰਬਰ ਹੀ ਨਹੀਂ ਹੁੰਦਾ, ਤਾਂ ਕਿਹਨੂੰ ਫੋਨ ਕਰਨ, ਕਿੱਥੋਂ ਐਂਬੂਲੈਂਸ ਬੁਲਾਉਣ?
ਹੂੰ ਹੂੰ
ਐਂਬੂਲੈਂਸ ਪ੍ਰੋਵਾਈਡਰ ਹੈਗੇ ਹੈ, ਪ੍ਰਾਈਵੇਟ ਐਂਬੂਲੈਂਸ ਹੈਗੀਆਂ ਨੇ, ਬਟ ਉਹਨਾਂ ਦਾ ਨੰਬਰ ਨਹੀਂ ਹੁੰਦਾ। ਤਾਂ ਸਾਡੀ ਐਪ ਦੇ ਉੱਤੇ ਜਿੰਨੇ ਵੀ ਐਂਬੂਲੈਂਸ ਪ੍ਰੋਵਾਈਡਰ ਉਸ ਏਰੀਏ ਦੇ ਹੋਣਗੇ, ਉਹ ਸਾਰੇ ਐਪ ਤੇ ਲਿਸਟਡ ਨੇ।
ਜੀ। ਹੂੰ ਉਹ ਉਬਰ ਟਾਈਪ, ਮਤਲਬ ਜਿਵੇਂ ਓਲਾ ਜਾਂ ਉਬਰ।
ਹਾਂਜੀ, ਓਲਾ ਜਾਂ ਉਬਰ ਟਾਈਪ। ਉਹਨਾਂ ਨੇ ਐਪ ਖੋਲ੍ਹਣੀ ਹੈ, ਉਹ 'ਚ ਸਿਲੈਕਟ ਸਰਚ ਕਰਨਾ ਹੈਗਾ ਐਂਬੂਲੈਂਸ, ਤਾਂ ਉਹਨਾਂ ਦੇ ਏਰੀਏ 'ਚ ਜਿਹੜੀਆਂ ਜਿਹੜੀਆਂ ਨੇੜੇ ਐਂਬੂਲੈਂਸਸ ਹੋਣਗੀਆਂ, ਉਹਨਾਂ ਦਾ ਕੰਟੈਕਟ ਨੰਬਰ ਉਹਨਾਂ ਕੋਲ ਸਾਹਮਣੇ ਆ ਜਾਏਗਾ ਤੇ ਉਹ ਕਾਲ ਕਰਕੇ ਉਹਨਾਂ ਨੂੰ ਬੁਲਾ ਸਕਦੇ।
ਹੂੰ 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 ਵੀ ਐਵੇਂ ਐਵੇਂ ਹੀ ਆਪਾਂ ਕਹਿ ਸਕਦੇ ਵੈਟਰਨਰੀ ਡਾਕਟਰ ਵੀ ਫਿਰ ਇਸੇ ਤਰ੍ਹਾਂ ਹੀ ਰਜਿਸਟਰਡ ਹੋ ਜਾਣਗੇ, ਪਲੰਬਰ ਹੋ ਜਾਣਗੇ, ਕੋਈ ਕਿਸੇ ਨੇ ਬੋਰ ਕਰਨ ਵਾਲੀ ਮਸ਼ੀਨ ਚਾਹੀਦੀ ਆ ਕਿਸੇ ਨੂੰ, ਹਨਾ, ਮਤਲਬ ਸਾਰੇ ਤਰ੍ਹਾਂ ਦੇ ਲੋਕ ਰਜਿਸਟਰਡ ਹੋ ਜਾਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਚਾਹੀਦੀ ਹੈ। ਸਾਰੇ ਤਰ੍ਹਾਂ ਦੇ ਲੋਕ ਰਜਿਸਟਰ ਹੋ ਜਾਣਗੇ।
ਤੇ ਜਿਹੜੇ ਜਿਹੜੇ ਲੋਕ ਸਰਵਿਸ ਪ੍ਰੋਵਾਈਡ ਕਰਾਉਣਾ ਚਾਹੁੰਦੇ ਆ ਉਹ ਵੀ ਰਜਿਸਟਰਡ ਹੋ ਜਾਣ।
ਉਹ ਵੀ ਰਜਿਸਟਰ ਹੋ ਜਾਣ।
ਆਪਾਂ ਇਹ ਕਹਿ ਸਕਦੇ ਹਾਂ ਕਿ ਆਪਾਂ ਉਹਨਾਂ ਨੂੰ ਵੀ ਸੱਦਾ ਦੇ ਦਈਏ ਕਿ ਤੁਹਾਡੇ ਕੋਲੇ ਭਾਈ ਕੋਈ ਸਰਵਿਸ ਆ ਨਾ, ਤਾਂ ਤੁਸੀਂ ਉਹ ਸਰਵਿਸ ਨੂੰ ਲੈ ਕੇ ਵੀ ਐਪ ਨੂੰ ਡਾਊਨਲੋਡ ਕਰ ਲਓ ਤੇ ਐਜ਼ ਏ ਸਰਵਿਸ ਪ੍ਰੋਵਾਈਡਰ ਉਹ ਉੱਤੇ ਰਜਿਸਟਰਡ ਹੋ ਜਾਓ, ਤੇ ਜੇ ਤੁਸੀਂ ਸਰਵਿਸ ਲੈਣੀ ਆ ਤਾਂ ਤੁਸੀਂ ਸਰਵਿਸ ਲੈਣ ਵਾਲੇ ਤੌਰ ਤੇ ਰਜਿਸਟਰਡ ਹੋ ਜਾਓ।
ਬਿਲਕੁਲ ਜੀ, ਬਿਲਕੁਲ। ਡਾਊਨਲੋਡ ਕਰ ਲਓ, ਬਿਲਕੁਲ ਰਜਿਸਟਰ ਹੋ ਜਾਓ। ਹੁਣ ਆਪਾਂ ਇੱਕ ਛੋਟੀ ਜਿਹੀ ਗੱਲ ਕਰਦੇ ਹਾਂ ਜੀ।
ਜੀ
ਦੇਖੋ, ਜਿਹੜੀਆਂ ਤਾਂ ਵੱਡੀਆਂ ਕੰਪਨੀਆਂ ਨੇ, ਵੱਡੀਆਂ ਫਰਮਾਂ ਨੇ, ਉਹਨਾਂ ਕੋਲ ਤਾਂ ਐਡਵਰਟਾਈਜ਼ਮੈਂਟ ਲਈ ਫੰਡਸ ਵੀ ਹੁੰਦੇ ਨੇ, ਮੈਨ ਪਾਵਰ ਵੀ ਹੁੰਦੀ ਹੈ, ਹੈ ਨਾ?
ਜੀ,
ਉਹ ਆਪਣੇ ਹੋਰਡਿੰਗ ਲਗਾ ਦਿੰਦੇ ਨੇ ਵੱਡੇ ਵੱਡੇ, ਐਡ 'ਤੇ ਬਹੁਤ ਖਰਚਾ ਕਰਦੇ ਨੇ।
ਬਿਲਕੁਲ। ਹਾਂ, ਸਾਡੇ ਵਰਗਿਆਂ ਨੂੰ ਵੀ ਸੱਦ ਲੈਂਦੇ ਆ।
ਹਾਂ ਬਿਲਕੁਲ। ਜਿਹੜੇ ਮੰਨ ਲਓ ਸਮਾਲ ਸਕੇਲ ਜਾਂ ਮੀਡੀਅਮ ਸਕੇਲ ਬਿਜ਼ਨਸ ਨੇ,
ਹੂੰ
ਇੱਕ ਸ਼ਹਿਰ ਦੇ ਵਿੱਚ ਕੋਈ ਹਲ ਬਣਾਉਂਦਾ ਹੈ, ਕੋਈ ਤਵੀਆਂ ਬਣਾਉਂਦਾ ਹੈ, ਠੀਕ ਹੈ ਜੀ, ਤਾਂ ਉਹਨਾਂ ਕੋਲ ਨਾ ਤਾਂ ਇੰਨੀ ਮੈਨ ਪਾਵਰ ਹੁੰਦੀ ਹੈ, ਨਾ ਹੀ ਉਹਨਾਂ ਕੋਲ ਇੰਨਾ ਟਾਈਮ ਹੁੰਦਾ, ਕਿਉਂਕਿ ਉਹ ਆਪਣੇ ਕੰਮ ਨਾਲ ਸੰਬੰਧਿਤ ਮਤਲਬ ਬਿਜ਼ੀ ਹੁੰਦੇ ਨੇ ਉਹਦੇ ਵਿੱਚ। ਉਹ ਆਪਣੀ ਐਡ ਕਿੱਥੇ ਕਰਨ? ਜੇ ਤੁਸੀਂ ਕਿਸੇ ਨੇ ਇੱਕ ਫਲੈਕਸ ਰੋਡ ਦੇ ਉੱਤੇ ਲਾ ਵੀ ਦਿੱਤੀ, ਹਾਈਵੇ ਤੇ ਲਾਤੀ, ਤਾਂ ਜੇ ਉਹਨੂੰ 100 ਬੰਦਾ ਦੇਖ ਰਿਹਾ ਹੈ, ਪਹਿਲੀ ਗੱਲ ਤਾਂ 100 ਚੋਂ ਯਾਦ 10 ਨੂੰ ਰਹਿਣੀ ਹੈ, ਤੇ 10 ਦੇ ਵਿੱਚੋਂ ਇਹ ਨਹੀਂ ਪਤਾ ਉਹਦੇ ਜਿਹੜੇ ਸੰਦ ਬਣਾ ਰਿਹਾ ਹੈ ਉਹਨੂੰ ਵਰਤਣ ਵਾਲੇ ਸਿਰਫ ਇੱਕ ਜਾਂ ਦੋ ਲੋਕ ਹੋਣਗੇ। ਤਾਂ ਕਹਿਣ ਦਾ ਮਤਲਬ 1% ਲੋਕਾਂ ਕੋਲ ਉਹਦੀ ਐਡ ਸਹੀ ਲੋਕਾਂ ਕੋਲ ਪਹੁੰਚੀ।
ਹੂੰ
ਦੂਜੇ ਪਾਸੇ ਜੇ ਉਹ ਸਾਡੀ ਐਪ ਦੇ ਉੱਤੇ ਰਜਿਸਟਰ ਹੁੰਦਾ ਹੈ, ਪੈਨ ਇੰਡੀਆ ਜਿਹੜੀ ਉਹਦੀ ਐਡਵਰਟਾਈਜ਼ਮੈਂਟ ਹੈ, ਪੈਨ ਇੰਡੀਆ ਸਾਰੇ ਕਿਤੇ ਉਹਦੀ ਸ਼ੋਅ ਹੋ ਗਈ।
ਹੂੰ ਜੀ
ਇੱਕ ਤੁਹਾਨੂੰ ਹੋਰ ਜਾਣਕਾਰੀ ਦਿੰਦਾ, ਮੰਨ ਲਓ ਉਸ ਬੰਦੇ ਨੇ ਹਲ ਬਣਾਉਂਦਾ, ਇਸ ਐਪ ਤੇ ਰਜਿਸਟਰ ਹੋ ਗਿਆ, ਕਰਨਾਟਕਾ ਦੇ ਵਿੱਚ ਕਿਸੇ ਬੰਦੇ ਨੂੰ ਹਲਾਂ ਦੀ ਜ਼ਰੂਰਤ ਹੈ ਜਾਂ ਕਿਤੇ ਵੀ ਪੂਰੇ ਇੰਡੀਆ ਦੇ ਵਿੱਚ, ਉਹਨੇ ਜਦੋਂ ਉਸ ਐਪ ਤੇ ਕਲਿੱਕ ਕਰਕੇ ਉਹਦੀ ਡਿਟੇਲ ਪੜ੍ਹੀ ਤਾਂ ਆਟੋਮੈਟਿਕਲੀ ਇਸ ਬੰਦੇ ਨੂੰ ਉਹਨਾਂ ਦੀ ਇੱਕ ਰਿਪੋਰਟ ਹੈ ਜਿਹੜੀ ਪਹੁੰਚ ਜਾਣੀ ਹੈ ਕਿ ਫਲਾਣੇ ਏਰੀਏ ਦੇ ਵਿੱਚ ਫਲਾਣੇ ਬੰਦੇ ਨੇ ਤੁਹਾਡੀ ਚੀਜ਼ ਦੇ ਵਿੱਚ ਇੰਟਰਸਟ ਦਿਖਾਇਆ।
ਜੀ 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 ਜੀ। ਅੱਛਾ ਜੀ। ਹੂੰ।
ਹਾਂਜੀ, ਤਾਂ ਕਿ ਇਹ ਉਹਨਾਂ ਨਾਲ ਸੰਪਰਕ ਕਰਕੇ ਜਿਹੜੀ ਆਪਣੀ ਡੀਲ ਹੈ ਅੱਗੇ ਉਸ ਨੂੰ ਵਧਾ ਸਕਣ।
ਪ੍ਰੋਫੈਸਰ ਸਾਹਿਬ, ਕਿੰਨਾ ਚਿਰ ਰਹੂਗੀ ਇਹ? ਇੱਕ ਮੈਂ ਮੰਨ ਕੇ ਚੱਲੋ ਮੈਂ ਆਪਣੀ ਕਾਰ ਦੀ ਐਡ ਪਾਤੀ ਉੱਤੇ, ਉਹ ਕਿੰਨਾ ਚਿਰ ਰਹੂਗੀ ਉਹਦੇ ਉੱਤੇ?
ਜੀ, 3 ਮਹੀਨੇ ਲਈ ਬਿਲਕੁਲ ਫ੍ਰੀ ਹੈ ਜੀ ਐਡ।
ਜੀ ਨਹੀਂ, ਮਤਲਬ ਕਿੰਨਾ ਚਿਰ ਰਹੂਗੀ? ਹੁਣ ਇੱਕ ਬੰਦੇ ਨੇ ਐਡ ਪਾਤੀ, ਉਹਦੀ ਵਿਕ ਵੀ ਚੁੱਕੀ ਹੈ ਚੀਜ਼, ਸਾਰਾ ਕੁਝ ਹੋ ਚੁੱਕਿਆ, ਤਾਂ ਉਸ ਤੋਂ ਬਾਅਦ ਉਹ ਡਿਲੀਟ ਹੋਊਗੀ ਕਿ ਉੱਥੇ ਹੀ ਪਈ ਰਹੂਗੀ?
ਇਹ ਤਾਂ ਦੇਖੋ, ਜਿਹੜਾ ਜਿਹਨੇ ਐਡ ਪਾਈ ਹੈ ਉਸ ਤੋਂ ਬਾਅਦ ਆਟੋਮੈਟਿਕਲੀ ਉਹ ਸੋਲਡ ਤੇ ਕਲਿੱਕ ਹੋ ਜਾਣੀ ਹੈ ਕਿ ਚਲੀ ਗਈ, ਜਦੋਂ ਵਿਕ ਗਈ ਉਹਤੇ ਸੋਲਡ ਆਊਟ ਹੋ ਜਾਣੀ ਹੈ।
ਹਾਂ, ਅੱਛਾ, ਹੂੰ, Sold out.
ਹਾਂਜੀ
ਚੀਮਾ ਸਾਹਿਬ, ਇੱਕ ਕੀ ਹੋ ਜਾਂਦਾ ਕਿ ਮੰਨ ਲਓ ਮੈਂ ਕੋਈ ਚੀਜ਼ ਪਾਤੀ, ਉਹ ਚੀਜ਼ ਵਿਕ ਗਈ, ਉਸ ਤੋਂ ਬਾਅਦ ਕੀ ਉਹ ਚੀਜ਼ ਉੱਥੋਂ ਰਿਮੂਵ ਹੋ ਜਾਊਗੀ, ਕੀ ਹੋਊਗਾ?
ਹਾਂ, ਬਿਲਕੁਲ, ਇਹ ਵੀ ਸੋਸ਼ਲ ਮੀਡੀਆ ਤੇ ਦਿੱਕਤ ਆਉਂਦੀ ਹੈ ਵੀਰ ਜੀ। 5-5 ਸਾਲ ਪੁਰਾਣੀਆਂ ਐਡਾਂ ਜਿਹੜੀਆਂ ਨੇ ਉਹ ਪਈਆਂ ਹੁੰਦੀਆਂ ਨੇ, ਬੰਦਾ ਪਸੰਦ ਕਰਕੇ ਫੋਨ ਕਰਦਾ, ਅਗਲਾ ਕਹਿੰਦਾ ਜੀ ਬਈ ਉਹ ਤਾਂ ਵੇਚੀ ਨੂੰ ਮੁੱਦਤਾਂ ਹੋ ਗਈਆਂ।
ਹੂੰ
ਸਾਡੀ ਐਪ ਦੇ ਉੱਤੇ ਜਦੋਂ ਵੀ ਕੋਈ ਪੋਸਟ ਪਾਏਗਾ ਤਾਂ ਪਹਿਲਾਂ ਹੀ ਉਹ ਟਾਈਮ ਸਿਲੈਕਟ ਹੋ ਕੇ ਪਏਗੀ।
ਹੂੰ
ਜੇ ਤਾਂ ਉਸ ਤੋਂ ਪਹਿਲਾਂ ਵਿਕ ਜਾਂਦੀ ਹੈ ਤਾਂ ਸੋਲਡ ਆਊਟ ਕਲਿੱਕ ਹੋ ਜਾਏਗਾ, ਜੇ ਉਹ ਨਹੀਂ ਹੁੰਦੀ ਤਾਂ ਉਸ ਟਾਈਮ ਪੀਰੀਅਡ ਤੋਂ ਬਾਅਦ ਆਟੋਮੈਟਿਕਲੀ ਜਿਹੜੀ ਉਹਨਾਂ ਦੀ ਪੋਸਟ ਹੈ ਉਹ ਰਿਮੂਵ ਹੋ ਜਾਣੀ ਆ।
ਰਿਮੂਵ ਹੋ ਜੂ, ਉਹ ਹੋ ਜੂਗੀ। ਇੱਕ ਮਤਲਬ ਹੁੰਦਾ ਹੈ ਕਿ ਕੋਈ ਬੰਦੇ ਦੀ ਚੀਜ਼ ਕਿੰਨੀ ਕੁ ਵਧੀਆ, ਵਾਕਈ ਇਹ ਜੈਨੂਅਨ ਆ ਜਾਂ ਜੈਨੂਅਨ ਨਹੀਂ ਗਾ, ਤਾਂ ਉਹਦੀ ਆਇਡੈਂਟੀਫਿਕੇਸ਼ਨ ਵੀ ਵਾਕਈ ਉੱਥੇ ਕੋਈ ਰਿਵਿਊ ਵਗੈਰਾ ਉੱਥੇ ਹੋਊਗਾ?
ਜੈਨੂਅਨ। ਬਿਲਕੁਲ, ਦੇਖੋ ਇਹਦੇ ਵਿੱਚ ਕੀ ਹੁੰਦਾ ਲੋਪੋ ਜੀ, Amazon ਤੇ ਤੁਸੀਂ ਕੋਈ ਚੀਜ਼ ਖਰੀਦਣੀ ਆ ਤਾਂ ਤੁਸੀਂ ਪਹਿਲਾਂ ਉੱਥੇ ਜਿੰਨਾ ਲੋਕਾਂ ਨੇ ਪਹਿਲਾਂ ਖਰੀਦੀ ਹੋਈ ਹੈ ਰਿਵਿਊ ਪੜ੍ਹ ਲੈਂਦੇ ਹੋ ਵੀ ਚੰਗੀ ਹੈ, ਮਾੜੀ ਹੈ, ਕਿਵੇਂ ਹੈ, ਹਨਾ,
ਜੀ। ਰਿਵਿਊ ਪੜ੍ਹਦੇ ਆ। ਹੁਣ ਮੰਨ ਲਓ ਮੈਂ ਡਾਕਟਰ ਹਾਂ, ਤਾਂ ਲੋਕ ਕਹਿੰਦੇ ਆ ਵੀ ਇਹਨੇ ਤਾਂ ਜਿਹਦਾ ਤਾਂ ਟੀਕਾ ਹੀ ਪੱਕ ਜਾਂਦਾ।
ਪੱਕ ਜਾਂਦਾ ਹੈ। ਹੁਣ ਦੇਖੋ, ਇੱਕ ਆਪਾਂ ਛੋਟੀ ਜਿਹੀ ਐਗਜ਼ਾਮਪਲ ਲੈ ਲੈਂਦੇ ਹਾਂ।
ਹਾਂ ਹਾਂ
ਇੱਕ ਪਿੰਡ ਦੇ ਵਿੱਚ ਇੱਕ ਬੰਦੇ ਨੇ ਨਵਾਂ ਪਹਿਲੀ ਵਾਰੀ ਘੋੜਾ ਰੱਖ ਲਿਆ ਸ਼ੌਂਕ ਸ਼ੌਂਕ 'ਚ, ਘੋੜੀ ਜਾਂ ਮੰਨ ਲਓ ਕੁੱਤਾ ਲਿਆਂਦਾ ਵਧੀਆ ਨਸਲ ਦਾ ਕਿਤੋਂ ਹਨਾ ਸ਼ੌਂਕ 'ਚ।
ਹੂੰ
ਹੁਣ ਉਹਨੂੰ ਪਤਾ ਕਿ ਸਾਡੇ ਪਿੰਡ ਦੇ ਵਿੱਚ ਫਲਾਣਾ ਡਾਕਟਰ ਹੈ, ਬਾਈ ਚਾਂਸ ਜਿਸ ਦਿਨ ਉਹਦਾ ਪਸ਼ੂ ਬਿਮਾਰ ਹੋਇਆ, ਉਹਦੇ ਕੋਲ ਉਸ ਡਾਕਟਰ ਦਾ ਨੰਬਰ ਹੈਗਾ, ਕਾਲ ਕੀਤੀ, ਉਹ ਡਾਕਟਰ ਅਵੇਲੇਬਲ ਨਹੀਂ, ਉਹ 4 ਦਿਨਾਂ ਲਈ ਕਿਤੇ ਵਿਆਹ ਤੇ ਗਿਆ ਹੋਇਆ।
ਹੂੰ
ਹੁਣ ਉਹਦੇ ਕੋਲ ਕੀ ਆਪਸ਼ਨ ਹੈ?
ਉਹਦੇ ਕੋਲੇ ਉਹ ਇੱਥੇ ਜਾਊਗਾ, ਫਿਰ ਉਹ ਰਿਵਿਊ ਦੇਖੂਗਾ, ਹਨਾ?
ਉਹ ਸਾਡੀ ਐਪ ਤੇ ਜਾਊਗਾ, ਜਦੋਂ ਉੱਥੇ ਕਲਿੱਕ ਕਰੂਗਾ ਕਿ ਵੈਟਰਨਰੀ ਡਾਕਟਰ, ਤਾਂ ਉਸ ਏਰੀਏ ਦੇ ਜਿਹੜੇ ਡਾਕਟਰ ਲਿਸਟਡ ਹੋਣਗੇ ਨੇੜੇ ਤੇੜੇ ਵਾਲੇ, ਪਹਿਲੀ ਗੱਲ ਤਾਂ ਸਾਰਿਆਂ ਦੇ ਨੰਬਰ ਆ ਜਾਣਗੇ। ਦੂਜੀ ਗੱਲ, ਜਦੋਂ ਕਲਿੱਕ ਕਰੂਗਾ ਤਾਂ ਜਿਹੜੇ ਲੋਕਾਂ ਨੇ ਉਸ ਡਾਕਟਰ ਸਾਹਿਬ ਦੀਆਂ ਸਰਵਿਸਿਜ਼ ਪਹਿਲਾਂ ਵਰਤੀਆਂ ਹੋਈਆਂ ਨੇ, ਉਹਨਾਂ ਦਾ ਰਿਵਿਊ ਉੱਥੇ ਪੜ੍ਹ ਸਕਦਾ ਕਿ ਉਹ ਕੀ ਕਹਿੰਦੇ ਨੇ ਇਸ ਡਾਕਟਰ ਸਾਹਿਬ ਬਾਰੇ, ਕੀ ਕਹਿੰਦੇ ਨੇ ਵੀ ਕਿਵੇਂ ਹੈ, ਚੰਗਾ ਹੈ, ਮਾੜਾ ਹੈ, ਹਨਾ।
ਹਾਂ। ਹੂੰ। ਵੀ ਕਿਵੇਂ ਹੈ ਵੀ।
ਸਾਰੇ ਪੜ੍ਹ ਕੇ ਫਿਰ ਉਹਨਾਂ ਦੇ ਵਿੱਚੋਂ ਜਿਹੜਾ ਉਹਨੂੰ ਵਧੀਆ ਲੱਗਦਾ, ਉਹਨਾਂ ਨੂੰ ਕਾਲ ਕਰਕੇ ਬੁਲਾ ਲੈਣਗੇ।
ਵੀ ਮਤਲਬ ਉਹ ਪਬਲਿਕ ਰਾਏ ਵੀ ਜਾਣ ਸਕਦਾ ਕਿਸੇ ਦੀ ਚੀਜ਼ ਬਾਰੇ, ਕਿਸੇ ਵੀ ਸਰਵਿਸ ਬਾਰੇ।
ਜਾਣ ਚੀਜ਼ ਬਾਰੇ, ਸਰਵਿਸ ਬਾਰੇ, ਬਿਲਕੁਲ ਬਿਲਕੁਲ ਪਬਲਿਕ ਰਾਏ।
ਇੱਕ ਜੇ ਕਿਸਾਨ ਗੇਟ ਐਪਲੀਕੇਸ਼ਨ ਦਾ ਨਾਂ ਹੈ ਨਾ, ਤਾਂ ਕਿਸਾਨ ਗੇਟ ਐਪਲੀਕੇਸ਼ਨ ਹੋ ਗਈ, ਕਿਸਾਨ ਗੇਟ ਦਾ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ ਵੈਬਸਾਈਟ, ਮਤਲਬ ਸਾਰੇ ਪਾਸੇ ਹੀ ਹੈਗਾ ਹੈ।
ਕਿਸਾਨ ਗੇਟਵੇ। ਹਾਂਜੀ ਬਿਲਕੁਲ, ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ ਸਾਡਾ, ਇੰਸਟਾਗ੍ਰਾਮ ਤੇ ਵੀ ਬਣਿਆ ਹੋਇਆ, ਵੈਬਸਾਈਟ ਵੀ ਸਾਡੀ ਰੈਡੀ ਹੈ।
ਜੀ
ਜਿਹੜੇ ਵੀ ਲੋਕ ਕਿਸੇ ਵੀ ਤਰ੍ਹਾਂ ਦੀ ਕੋਈ ਸਰਵਿਸ ਪ੍ਰੋਵਾਈਡ ਕਰਵਾਉਂਦੇ ਨੇ ਜਾਂ ਸਮਾਨ ਵੇਚਦੇ ਨੇ, ਉਹ ਆਪਣੀ ਐਡ ਹੈ ਜਿਹੜੀ ਸਾਡੀ ਐਪ ਤੇ ਵੀ ਕਰ ਸਕਦੇ ਨੇ, ਸਾਡੀ ਵੈਬਸਾਈਟ ਤੇ ਵੀ ਕਰ ਸਕਦੇ ਨੇ।
ਜੀ ਜੀ ਜੀ
ਆਪਣੀਆਂ ਉਹ ਆਫਰਸ ਵੀ, ਜਿਹੜੀ ਸੀਜ਼ਨਲ ਆਫਰਸ ਹੁੰਦੀਆਂ ਨੇ, ਮੰਨ ਲਓ ਕੋਈ ਬੰਦਾ ਇਨਵਰਟਰ ਵੇਚਦਾ ਜਾਂ ਏਸੀ ਵੇਚਦਾ, ਤਾਂ ਜਦੋਂ ਗਰਮੀ ਸ਼ੁਰੂ ਹੋਣ ਵਾਲੀ ਹੋ ਗਈ ਤਾਂ ਉਦੋਂ ਉਹਦੇ ਕੋਲ ਕੰਮ ਆ, ਤਾਂ ਉਹਨੇ ਆਫਰ ਲਾਤੀ ਵੀ ਬਾਈ ਮੈਂ ਕੰਬੋ ਬਣਾਤਾ ਕਿ ਏਸੀ ਤੇ ਫਲਾਣੀ ਕੰਪਨੀ ਦਾ ਏਸੀ ਤੇ ਫਲਾਣੀ ਕੰਪਨੀ ਦਾ ਇਨਵਰਟਰ, ਦੋਨੇ ਚੀਜ਼ਾਂ ਇੰਨੇ ਦੀਆਂ ਦੇ ਰਿਹਾ।
ਜੀ ਜੀ ਜੀ
ਤਾਂ ਉਹ ਆਪਣੀ ਆਫਰ ਹੈ ਜਿਹੜੀ ਉਹ ਸਾਡੀ ਐਪ ਤੇ ਵੀ ਡਿਸਪਲੇ ਕਰਵਾ ਸਕਦਾ ਤੇ ਸਾਡੀ ਵੈਬਸਾਈਟ ਤੇ ਵੀ ਡਿਸਪਲੇ ਕਰਵਾ ਸਕਦਾ, ਕਿਸੇ ਵੀ ਚੀਜ਼ ਦੀ ਜਿਹੜੀ ਆਪਣੀ ਐਡ ਹੈ।
ਜੀ। ਠੀਕ ਹੈ। ਹਾਂਜੀ, ਵੀ ਉਹ ਇਸ ਸਰਵਿਸ ਦਾ ਫਾਇਦਾ ਲੈ ਸਕਦਾ। ਜਿਹੜਾ ਜਿਹੜਾ ਬੰਦਾ ਤੁਹਾਡੇ ਕੈਟਾਗਰੀ ਇਹਨਾਂ ਦੇ ਵਿੱਚ ਨਹੀਂ ਆਉਂਦਾ ਤਾਂ ਉਹ ਅਲੱਗ ਤੋਂ ਵੀ,
ਉਹ ਵੀ ਬਿਲਕੁਲ ਬਿਲਕੁਲ, ਉਹ ਵੀ ਆਪਣੀ ਐਡ ਹੈ ਜਿਹੜੀ ਉਹ ਕਰ ਸਕਦਾ,
ਹਾਂ, ਉਹ ਉੱਥੇ ਜਿਹੜੇ ਵਿਜ਼ਟਰ ਆ ਉਹਨਾਂ ਨੂੰ ਆਪਦੀ ਐਡ ਦਿਖਾ ਸਕਦਾ।
ਦਿਖਾ ਸਕਦਾ, ਬਿਲਕੁਲ
ਹਾਂ, ਉਹ ਪੋਸਟਰ ਵਗੈਰਾ ਦੇ ਥਰੂ ਦਿਖਾ ਸਕਦਾ ਹੋਊਗਾ।
ਦਿਖਾ ਸਕਦਾ, ਬਿਲਕੁਲ ਜੀ।
ਹਾਂਜੀ, ਮੈਂ ਸਭ ਬਹੁਤ ਸਾਰੀਆਂ ਸਰਵਿਸਿਜ਼ ਇਹੋ ਜਿਹੀਆਂ ਵੀ ਹੋ ਜਾਣਗੀਆਂ, ਹਾਂ, ਜਿਵੇਂ ਹੁਣ ਮਤਲਬ ਕਿਸੇ ਨੂੰ ਜਿਵੇਂ ਓਲਾ ਟੈਕਸੀ ਆਪਾਂ ਕਰਦੇ ਆਂ ਤਾਂ ਹਨਾ, ਆਪਾਂ ਗੱਲ ਕਰਦੇ ਸੀਗੇ ਕੰਬਾਈਨਾਂ ਦੀ ਗੱਲ ਕਰਦੇ ਸੀਗੇ, ਕੰਬਾਈਨਾਂ ਦੀ ਗੱਲ ਚੱਲੀ ਸੀ ਵੀ ਤੁਸੀਂ ਗੱਲ ਬੜੀ ਸੋਹਣੀ ਕਹੀ ਕਿ ਕਈ ਬੰਦੇ ਆ ਜਿਹੜੇ ਆਪਾਂ ਦੇਖਦੇ ਆ ਕਿ ਇੱਧਰਲੀਆਂ ਅੰਮ੍ਰਿਤਸਰ ਦੀਆਂ ਸੰਗਰੂਰ ਜਾਈ ਜਾਂਦੀਆਂ, ਸੰਗਰੂਰ ਦੀਆਂ, ਤਾਂ ਉਹ ਵੀ ਫਾਇਦਾ ਮਿਲੂਗਾ ਲੋਕਾਂ ਨੂੰ।
ਹਾਂ ਬਿਲਕੁਲ ਬਿਲਕੁਲ ਜੀ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਲੋਪੋ ਜੀ ਵੀ ਏ ਜਗ੍ਹਾ ਤੋਂ ਕੰਬਾਈਨ ਹੈ ਜਿਹੜੀ ਬੀ ਜਗ੍ਹਾ ਤੇ ਜਾ ਕੇ ਵੱਢਦੀ ਹੈ, ਬੀ ਜਗ੍ਹਾ ਵਾਲੀ ਏ ਤੇ ਆ ਕੇ, ਉਹ ਉੱਥੇ ਵੀ ਹੈਗੀਆਂ ਕੰਬਾਈਨਾਂ, ਉੱਥੇ ਵੀ ਹੈਗੀਆਂ, ਪਰ ਉਹ ਉਹਦੀ ਉੱਥੇ ਜਾ ਕੇ ਵੱਢ ਰਹੀ ਹੈ, ਦੂਜੇ ਦੀ ਦੂਜੇ ਸ਼ਹਿਰ 'ਚ। ਸਮੇਂ ਦੀ ਤੇ ਤੇਲ ਦੀ ਤੇ ਪੈਸੇ ਦੀ ਵੇਸਟੇਜ ਹੋ ਰਹੀ ਹੈ। ਉਹਦਾ ਕਾਰਨ ਇਹ ਆ ਕਿ ਜਿਹੜੇ ਬੰਦੇ ਇੱਥੋਂ ਦੇ ਨੇ, ਮੰਨ ਲਓ ਸੁਨਾਮ ਦੇ ਨੇ, ਉਹਨਾਂ ਕੋਲ ਜਿਹੜੇ ਬੰਦੇ ਦੀ ਕੰਬਾਈਨ 5 ਸਾਲਾਂ ਤੋਂ ਆ ਰਹੀ ਹੈ ਉਸੇ ਦਾ ਨੰਬਰ ਆ। ਉਹਨਾਂ ਨੂੰ ਇਹ ਕਿੱਥੋਂ ਪਤਾ ਕਰਨ ਵੀ ਸਾਡੇ ਨੇੜੇ ਤੇੜੇ ਹੋਰ ਕੰਬਾਈਨ ਹੈਗੀ ਹੈ।
ਤਾਂ ਉਹਦੇ ਲਈ ਸਾਡੀ ਐਪ ਦੇ ਵਿੱਚ ਫੀਚਰ ਅਵੇਲੇਬਲ ਆ। ਏਰੀਏ ਦਾ ਕੋਈ ਵੀ ਕਿਸਾਨ ਜਦੋਂ ਹਾਰਵੈਸਟਿੰਗ ਲਿਖ ਕੇ ਉਹ 'ਚ ਸਰਚ ਕਰੂਗਾ, ਤਾਂ ਉਸ ਏਰੀਏ ਦੇ ਨੇੜੇ ਤੇੜੇ ਜਿੰਨੀਆਂ ਵੀ ਕੰਬਾਈਨਾਂ ਨੇ, ਸਾਰਿਆਂ ਦੀ ਲਿਸਟਿੰਗ ਆ ਜਾਊਗੀ, ਕੰਬਾਈਨਾਂ ਦੇ ਰੇਟ ਆ ਜਾਣਗੇ ਕਿ ਫਲਾਣਾ ਬੰਦਾ ਇੰਨੇ ਰੇਟ 'ਚ ਵੱਢਦਾ, ਉਹਦੇ ਕੋਲ ਆਹ ਕੰਬਾਈਨ ਹੈ, ਫਲਾਣਾ ਬੰਦਾ ਇੰਨੇ ਰੇਟ 'ਚ ਵੱਢਦਾ ਹੈ, ਉਹਦੇ ਕੋਲ ਆਹ ਕੰਬਾਈਨ ਹੈ।
ਜੀ ਜੀ ਜੀ।
ਪਲੱਸ ਜਿਹੜੇ ਕਿਸਾਨਾਂ ਨੇ ਪਹਿਲਾਂ ਉਹ ਕੰਬਾਈਨ ਤੋਂ ਵਾਢੀ ਕਰਾਈ ਹੈ, ਉਹਦੇ ਰਿਵਿਊ ਆ ਜਾਣਗੇ, ਤਾਂ ਕਿ ਉਹਨੂੰ ਪਤਾ ਲੱਗ ਜੇ ਵੀ ਫਲਾਣੀ ਕੰਬਾਈਨ ਵਾਲਾ ਬੰਦਾ ਭਾਈ ਐਵੇਂ ਦਾ, ਫਲਾਣੀ ਵਾਲਾ ਐਵੇਂ ਦਾ, ਠੀਕ ਹੈ, ਰੇਟ ਪਤਾ ਲੱਗ ਜੂਗਾ।
ਉਹਦੇ ਰਿਵਿਊ ਵੀ। ਜੀ ਜੀ।
ਤਾਂ ਫੋਨ ਤੇ ਉਹ ਸੰਪਰਕ ਕਰਕੇ, ਠੀਕ ਹੈ, ਅੱਛਾ ਚਾਹੇ ਉਹ ਪੁਰਾਣੇ ਨੂੰ ਹੀ ਬੁਲਾਉਣਾ ਚਾਹਣ, ਪਰ ਉਹਨੂੰ ਕਹਿ ਤਾਂ ਸਕਦੇ ਨੇ ਭਾਈ ਸਾਡਾ ਇੱਥੇ ਵਾਲਾ ਨੇੜੇ ਵਾਲਾ ਉਹ ਤਾਂ ਇੰਨੇ ਪੈਸੇ ਲੈਂਦਾ, ਤੂੰ ਵੱਧ ਕਾਹਤੋਂ ਮੰਗਦਾ?
ਹੂੰ ਹੂੰ ਹੂੰ
ਘੱਟੋ ਘੱਟ ਉਹਨਾਂ ਕੋਲ ਆਪਸ਼ਨ ਤਾਂ ਹੋਊਗੀ, ਐਕਸਪਲੋਰ ਤਾਂ ਕਰ ਸਕਦੇ ਨੇ, ਤੇ ਨੇੜੇ ਵਾਲੀਆਂ ਵੀ ਬੁਲਾ ਸਕਦੇ ਨੇ।
ਹੂੰ ਹੂੰ। ਹਾਂ, ਤੇ ਦੂਸਰਾ ਕੰਬਾਈਨ ਵਾਲੇ ਦਾ ਵੀ ਫਾਇਦਾ ਵੀ ਜੇ ਉਹਨੂੰ ਨੇੜੇ ਕੰਮ ਮਿਲਦਾ ਤਾਂ ਉਹਨੂੰ ਦੂਰ ਜਾਣ ਦੀ ਲੋੜ ਕੀ ਆ, ਹਨਾ?
ਉਹਨੂੰ ਦੂਰ ਜਾਣ ਦੀ ਕੀ ਲੋੜ ਆ? ਬਿਲਕੁਲ, ਉਨਾ ਹੀ ਉਹਦਾ ਜਿਹੜਾ ਉਹਨੇ ਟਰੈਵਲਿੰਗ ਦੇ ਵਿੱਚ ਸਮਾਂ ਵੇਸਟ ਕਰਨਾ, ਉਹੀ ਉਹ ਹੋਰ ਵਾਢੀ ਕਰੂਗਾ, ਕਮਾਈ ਕਰੂਗਾ, ਉਹਨੂੰ ਵੀ ਫਾਇਦਾ।
ਹਾਂ, ਤਾਂ ਉਹਨੂੰ ਵੀ ਫਾਇਦਾ ਹੈ। ਜੇ ਹੁਣ ਇੱਕ ਬੰਦਾ ਸੰਗਰੂਰ ਤੋਂ ਅੰਮ੍ਰਿਤਸਰ ਜਾਣਾ ਚਾਹੁੰਦਾ ਤਾਂ ਜੇ ਉਹਨੂੰ ਸੰਗਰੂਰ ਕੰਮ ਮਿਲਦਾ ਤਾਂ ਕਿਉਂ ਜਾਵੇ, ਹਨਾ?
ਕਿਉਂ ਜਾਊਗਾ? ਬਿਲਕੁਲ, ਹਾਂਜੀ ਹਾਂ, ਦੋਨਾਂ ਤਰ੍ਹਾਂ ਦਾ ਹੀ ਫਾਇਦਾ, ਬਿਲਕੁਲ ਬਿਲਕੁਲ।
ਤਾਂ ਉਹ ਦੋਨਾਂ ਤਰ੍ਹਾਂ ਦਾ ਹੀ ਫਾਇਦਾ ਆਪਾਂ ਇਹ ਕਹਿ ਸਕਦੇ। ਤੇ ਬਾਕੀ ਜੇ ਕੋਈ ਬੰਦਾ ਸੁਜੈਸ਼ਨ ਦੇਣਾ ਚਾਹੁੰਦਾ ਕਿਸੇ ਵੀ ਤਰ੍ਹਾਂ ਦਾ, ਤਾਂ ਵੈਬਸਾਈਟ ਤੇ ਜਾਓ, ਤੁਹਾਨੂੰ ਲੱਗਦਾ ਕਿ ਹਾਂ ਯਾਰ ਆਹ ਚੀਜ਼ ਐਡ ਔਨ ਕਰ ਦੇਣੀ ਚਾਹੀਦੀ ਆ, ਤੇ ਵਾਕਈ ਬਹੁਤ ਸਾਰਾ ਕੁਝ ਤਾਂ ਇਹਨਾਂ ਨੇ ਦੇਖਿਆ ਹੀ ਆ ਸਾਰੀ ਮਾਰਕੀਟ ਦੇ ਵਿੱਚੋਂ ਤੁਰ ਕੇ, ਜਿਹੜੀ ਚੀਜ਼ ਦੀ ਮਾਰਕੀਟ ਨੂੰ ਲੋੜ ਸੀ ਉਹ ਚੀਜ਼ ਉਪਲਬਧ ਕਰਾਈ ਆ। ਪਰ ਕਈ ਵਾਰ ਹੁੰਦਾ ਕਿ ਥੋੜ੍ਹਾ ਜਿਹਾ ਤੁਹਾਡਾ ਮਸਲਾ ਹੁੰਦਾ ਤਾਂ ਬੰਦੇ ਨੂੰ ਐਂ ਲੱਗਦਾ ਕਿ ਆਹ ਵੀ ਹੱਲ ਹੋ ਜੇ ਤਾਂ ਗੱਲ ਬਣ ਜਾਵੇ।
ਆਪ ਵੀ ਗੱਲ ਬਣ ਜੇ, ਬਿਲਕੁਲ ਬਿਲਕੁਲ।
ਤਾਂ ਤੁਸੀਂ ਵੈਬਸਾਈਟ ਤੇ ਜਾ ਕੇ ਨਾ ਕਿਸਾਨ ਗੇਟ ਤੇ ਜਾ ਕੇ ਤੁਸੀਂ ਉੱਥੇ ਜਾ ਕੇ ਕਿਸਾਨ ਗੇਟਵੇ, ਹਾਂ ਕਿਸਾਨ ਗੇਟਵੇ www.kisangateway.com ਤੇ ਜਾ ਕੇ ਤੁਸੀਂ ਆਪਣੇ ਸੁਜੈਸ਼ਨ ਵੀ ਦੇ ਸਕਦੇ ਆ, ਤੁਸੀਂ ਆਪਣੇ ਰਿਵਿਊ ਦੇ ਸਕਦੇ ਆ, ਤੁਸੀਂ ਇਸ ਐਪਲੀਕੇਸ਼ਨ ਲਈ ਵੀ ਰਿਵਿਊ ਦੇ ਸਕਦੇ ਆ, ਠੀਕ ਹੈ ਕਿ ਨਹੀਂ, ਵੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂ ਤੁਹਾਨੂੰ ਕੀ ਸੁਧਾਰ ਦੀ ਲੋੜ ਆ, ਤਾਂ ਉਹ ਵੀ ਇਹਨਾਂ ਦੀ ਟੀਮ ਆ ਬਹੁਤ ਵੱਡੀ, ਉਹ ਬੈਠੀ ਆ ਤੇ ਉਹ ਕਰੂਗੀ।
ਗੇਟਵੇ, ਕਿਸਾਨ ਗੇਟਵੇ, ਹਾਂਜੀ, gateway.com ਦੇ ਸਕਦੇ ਹਾਂ,
ਸੱਜਣੋ, ਤੁਸੀਂ ਹੁਣੇ ਆਪਣਾ ਫੋਨ ਚੱਕੋ, ਐਂਡਰਾਇਡ ਆ ਚਾਹੇ ਆਈਫੋਨ ਆ, ਤੁਸੀਂ ਉਹਦੇ ਵਿੱਚ ਜਾਓ ਪਲੇ ਸਟੋਰ ਦੇ ਵਿੱਚ, ਉੱਥੇ ਜਾ ਕੇ ਤੁਸੀਂ ਕਿਸਾਨ ਗੇਟਵੇ ਸਰਚ ਕਰੋ, ਤੁਹਾਨੂੰ ਐਪਲੀਕੇਸ਼ਨ ਮਿਲ ਜਾਣੀ ਹੈ।
ਹਾਂਜੀ।
ਜੇ ਜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ ਇਸ ਤਰ੍ਹਾਂ ਦੀ ਐਪਲੀਕੇਸ਼ਨ ਹੋਊਗੀ, ਡਾਊਨਲੋਡ ਕਰੋ। ਜੇ ਤੁਸੀਂ ਸਰਵਿਸ ਦੇਣੀ ਚਾਹੁੰਦੇ ਆ ਤਾਂ ਦਿਓ, ਜੇ ਲੈਣੀ ਚਾਹੁੰਦੇ ਆ ਤਾਂ ਲਓ। ਜੇ ਤੁਹਾਨੂੰ ਸਰਵਿਸ ਕਿਹੋ ਜਿਹੀ ਲੱਗੀ ਤਾਂ ਤੁਸੀਂ ਦੱਸੋ ਵੀ ਜ਼ਰੂਰ, ਕਮੈਂਟ ਵੀ ਕਰੋ, ਤਾਂ ਜੋ ਅਸੀਂ ਆਪਣੇ ਕੰਮ ਦੇ ਵਿੱਚ ਸੁਧਾਰ ਕਰ ਸਕੀਏ। ਜਿਉਂਦੇ ਰਹੋ।